ਕਿਹੜਾ ਪਿੰਡ ਹੈ ਤੁਹਾਡਾ?
ਆਪਣਾ ਪਿੰਡ ਤਰਖਾਣ ਵਾਲਾ ਬਈ, ਜ਼ਿਲ੍ਹਾ ਬਠਿੰਡਾ ਹੈਗਾ ਜੀ।
ਜ਼ਿਲ੍ਹਾ ਬਠਿੰਡਾ ਜੀ, ਤਰਖਾਣ ਵਾਲਾ ਪਿੰਡ ਤੋਂ ਆਏ ਨੇ ਬਾਈ ਜੀ ਹੁਣੀ। ਕਿੰਨੇ ਕੁ ਸਫ਼ਰ ਪੈ ਜਾਂਦਾ ਤੁਹਾਨੂੰ?
ਸਫ਼ਰ ਪੈ ਜਾਂਦਾ ਬਈ ਆਪਾਂ ਨੂੰ ਦੋ ਇੱਕ ਸੌ ਵੀਹ ਕਿਲੋਮੀਟਰ ਦਾ।
ਇੱਕ ਸੌ ਵੀਹ ਕਿਲੋਮੀਟਰ ਇੱਕ ਸਾਈਡ ਦਾ, ਇੱਕ ਸਾਈਡ ਦਾ ਇੱਕ ਸੌ।
ਹਾਂਜੀ, ਇੱਕ ਸਾਈਡ।
ਠੀਕ ਹੈ ਜੀ। ਜਿਨ੍ਹਾਂ ਨੇ ਵੀ ਬੁਕਿੰਗ ਕਰਾਉਣੀ ਆ, ਉਹ ਸਾਡੇ ਤੋਂ ਬੁਕਿੰਗ ਕਰਾ ਸਕਦੇ ਹੋ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਸਾਡਾ ਫੋਨ ਨੰਬਰ ਹੈ। ਬਾਕੀ ਕਿਵੇਂ ਤੁਹਾਨੂੰ ਸਾਡਾ ਬਾਰੇ ਪਤਾ ਲੱਗਿਆ ਜੀ? ਕੀ ਸਾਡੇ 'ਚ ਮਤਲਬ ਤੁਹਾਨੂੰ ਜਿਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੈਨੂੰ ਪਤਾ ਤਾਂ ਬਾਈ ਤੁਹਾਡਾ YouTube ਤੋਂ ਲੱਗਿਆ ਸੀਗਾ।
ਠੀਕ ਹੈ ਜੀ।
ਮੈਨੂੰ ਪਿਛਲੇ ਸਾਲ ਪਤਾ ਲੱਗਿਆ ਜਦੋਂ ਮੈਂ ਬੱਚੇ ਲਿਆਂਦੇ ਸੀ ਹੋਰ ਜਗ੍ਹਾ ਤੋਂ ਕਿਤੋਂ।
ਪਿਛਲੇ ਸਾਲ ਤੁਸੀਂ ਕਿਹੜੀ ਬਰੀਡ ਲਿਆਂਦੀ ਸੀ?
ਮੈਂ ਲਿਆਂਦੀ R I R breed ਉਦੋਂ।
ਆਰ I R, ਠੀਕ ਹੈ ਜੀ।
ਹਾਂ, ਤੇ ਮੈਂ ਇੱਕ ਮਹੀਨੇ ਦਾ ਬੱਚਾ ਲੈਤਾ ਸੀ ਉਹਨਾਂ ਤੋਂ।
ਠੀਕ ਹੈ ਜੀ।
ਤੇ ਬੱਚਾ ਲਿਆਉਣ ਤੋਂ ਪੰਜ ਕੁ ਸੱਤ ਕੁ ਦਿਨ ਬਾਅਦ ਬੱਚਾ ਬਿਮਾਰ ਹੋਣ ਲੱਗ ਗਿਆ ਸਾਰਾ ਉਹ।
ਓਕੇ ਓਕੇ ਓਕੇ
ਤੇ ਉਦੋਂ ਬਾਅਦ ਮੈਂ ਉਹਨਾਂ ਨੂੰ ਫੋਨ ਲਾਇਆ, ਉਹਨਾਂ ਨੇ ਮੇਰੀ ਕੋਈ ਹੈਲਪ ਨਹੀਂ ਕਰੀ। ਫਿਰ ਮੈਂ YouTube 'ਤੇ ਦੇਖੀ, ਮੈਨੂੰ ਤੁਹਾਡਾ ਚੈਨਲ ਇੱਥੇ ਆਇਆ ਉਦੋਂ YouTube 'ਤੇ।
ਠੀਕ ਹੈ। ਠੀਕ ਹੈ ਜੀ।
ਮੈਂ ਤੁਹਾਡੇ ਨਾਲ ਉਦੋਂ ਕੰਟੈਕਟ ਕਰਿਆ, ਤੁਸੀਂ ਮੇਰੀ ਬਹੁਤ ਹੈਲਪ ਕਰੀ ਸੀ ਉਦੋਂ।
ਠੀਕ ਹੈ ਜੀ।
ਇਸੇ ਕਰਕੇ ਐਤਕੀ ਫਿਰ ਮੈਂ ਤੁਹਾਡੇ ਕੋਲੋਂ ਬੱਚੇ ਲੈਣਾ ਬੁਕਿੰਗ ਕਰਕੇ।
ਦੇਖੋ ਜੀ, ਅਸੀਂ ਜੇ ਸਾਡੇ ਤੋਂ ਨਹੀਂ ਕਿਸੇ ਨੇ ਚਿਕਸ ਲਿਆ, ਅਸੀਂ ਹੈਲਪ ਉਹਨਾਂ ਦੀ ਵੀ ਕਰਦੇ ਹਾਂ, ਪਰ ਗੱਲ ਇਹ ਹੈ ਇਨ ਟਾਈਮ ਦੀ ਬਹੁਤ ਕਮੀ ਹੈ। ਜਦੋਂ ਵੀ ਕਿਸੇ ਦਾ ਫੋਨ ਆਉਂਦਾ, ਆਪਾਂ ਗੱਲਬਾਤ, ਮੈਂ ਫੋਨ ਸਾਰਿਆਂ ਦਾ ਚੱਕਦਾ, ਜੇ ਨਹੀਂ ਚੱਕਿਆ ਜਾਂਦਾ ਮੈਂ ਬਾਅਦ 'ਚ ਫੋਨ ਆਪ ਲਾ ਲੈਂਦਾ ਹੁੰਦਾ। ਅਤੇ ਰਹੀ ਗੱਲ ਸਹਾਇਤਾ ਦੀ, ਆਪਾਂ ਸਭ ਦੀ ਸਹਾਇਤਾ ਕਰਦੇ ਹਾਂ ਅਤੇ ਜਿਨ੍ਹਾਂ ਦੀ ਹੁਣ ਬੁਕਿੰਗ ਕਰੀ ਆ, ਉਹਨਾਂ ਨੂੰ ਸਾਰਿਆਂ ਨੂੰ ਟ੍ਰੇਨਿੰਗ ਵਗੈਰਾ ਸਾਰਾ ਸਮਝਾ ਕੇ ਭੇਜਦੇ ਹਾਂ ਘਰੋਂ, ਅਤੇ ਜਿਨ੍ਹਾਂ ਨੇ ਵੀ ਲੋੜ ਹੈ ਚਿਕਸ ਵੀ ਦੇਵਾਂਗੇ ਆਪਾਂ। ਅਤੇ ਸਾਡੀ ਇੱਕ ਇਹ ਹੈ ਵੀ ਜੈਨੂਅਨ ਤਰੀਕੇ ਨਾਲ ਅਸੀਂ ਪਾਲ ਕੇ ਚਿਕਸ ਦੇਣਾ, ਵਧੀਆ ਤਰੀਕੇ ਨਾਲ ਸਾਰੀ ਵੈਕਸੀਨ ਕਰਕੇ ਦਿੰਦੇ ਹਾਂ ਅਤੇ ਵ ਵਧੀਆ ਫੀਡ ਨਾਲ, ਵਧੀਆ ਖੁਰਾਕ ਨਾਲ ਪਾਲਿਆ ਹੋਊਗਾ ਜੇ ਚਿਕਸ, ਉਹ ਜੇ ਵਧੀਆ ਨਿਉ ਰੱਖੀ ਹੋਊਗੀ, ਆਪਾਂ ਕਹਿੰਦੇ ਹਾਂ ਤਾਂ ਵਧੀਆ ਹੀ ਉਹ ਅੱਗੇ ਜਾ ਕੇ ਆਂਡੇ। ਹੁਣ ਇਹ ਗਰੰਟੀ ਹੈ ਸਾਡੀ ਵੀ ਬਹੁਤ ਵਧੀਆ ਪਿਓਰ ਬਰੀਡ ਦਿੱਤੀ ਹੈ ਬਾਈ ਨੂੰ ਅਤੇ ਵੈਕਸੀਨੇਸ਼ਨ ਕਰਕੇ ਦਿੱਤੀ ਹੈ ਸਾਰੀ। ਅਤੇ ਉਸ ਤੋਂ ਬਾਅਦ ਆਂਡੇ ਇਹ ਸਾਡੇ ਯਾਨੀ ਕਿ ਸਾਢੇ ਕੁ ਚਾਰ ਮਹੀਨੇ ਅਸੀਂ ਕਹਿੰਦੇ ਹਾਂ, ਕਈ ਵਾਰੀ ਪਹਿਲਾਂ ਵੀ ਸ਼ੁਰੂ ਕਰ ਲੈਂਦੇ ਨੇ, ਇਹਨਾਂ ਦੀ ਸਾਂਭ ਸੰਭਾਲ 'ਤੇ ਹੈ। ਸਾਡੇ ਨਾਲ ਇਹ ਟੱਚ 'ਚ ਰਹਿਣਗੇ, ਅਸੀਂ ਇਹਨਾਂ ਦੀ ਪੂਰੀ ਹੈਲਪ ਕਰਾਂਗੇ। ਅਤੇ ਬਾਕੀ ਹੋਰ ਕੋਈ ਗੱਲਬਾਤ ਜੀ?
ਹੋਰ ਤਾਂ ਬਈ ਇਹੀ ਗੱਲ ਕਹਿਣਾ ਚਾਹੁੰਦੇ ਆਪਾਂ ਵੀ ਬਾਈ ਨਾਲ ਕੰਟੈਕਟ ਕਰੋ ਤੁਸੀਂ, ਬੱਚੇ ਭਾਵੇਂ ਘੱਟ ਲੈ ਜਾਓ ਪਰ ਹੈਲਪ ਤੁਹਾਡੀ ਵਧੀਆ ਕਰਨਗੇ ਤੇ ਬੱਚਾ ਵੀ ਵਧੀਆ ਮਿਲਦਾ ਹੈ ਇੱਥੋਂ।
ਠੀਕ ਹੈ ਜੀ, ਧੰਨਵਾਦ ਸਾਰਿਆਂ ਦਾ ਜੀ। ਅਤੇ ਜਿਨ੍ਹਾਂ ਨੂੰ ਲੋੜ ਆ ਉਹ, ਮੇਰਾ ਚੈਨਲ ਹੈ Grewal Poultry king, ਉਹਦੇ 'ਤੇ ਵੀ ਸਾਡੀ ਵੀ ਤੁਸੀਂ ਕੋਈ ਵੀ ਵੀਡੀਓ ਦੇਖ ਸਕਦੇ ਹੋ। ਜਿਨ੍ਹਾਂ ਨੂੰ ਕੋਈ ਮਤਲਬ ਮਦਦ ਦੀ ਲੋੜ ਆ, ਉਹਦੇ 'ਤੇ ਤਕਰੀਬਨ ਆਪਾਂ ਜਾਣਕਾਰੀ ਵਾਲੀ ਵੀਡੀਓ ਪਾਉਂਦੇ ਹਾਂ। ਧੰਨਵਾਦ ਜੀ।